ਮੁਕਾਂਚੇ ਵੀ ਤੇੜਾਂ ਆ ਗਈਆਂ ਉਹਦੇ ਇਹਦੇ ਡਿੱਗਣ ਦੇ ਵਗੇ ਤੇੜਾਂ ਆ ਗਈਆਂ ਸਾਰੀਆਂ ਅੰਦਰ ਦੇ ਵੀ ਤੇੜਾਂ ਆ ਗਏ ਬਾਹਰ ਵੀ ਤੇੜਾਂ ਆ ਗਏ ਇਹਦਾ ਸਾਰਾ ਤੁੱਲਾ-ਤੱਲਾ ਰੋ ਵਰਤਨ ਖਾਣੇ ਖਾਣੇ ਸਾਰੇ ਨਿਕਲ ਗਿਆ ਇਹਦਾ ਮਿੱਟੀ ਮਾਟੀ ਨੇ ਸਾਰੀ ਪੂਰ ਪਾਤਰ ਕੇ ਲੈ ਗਈ ਤਾਂ ਉਹ ਤੇਲ ਜੀ ਭੇਜੀ ਨੇ ਤਾਂ ਜਵਾਕ ਵੀ ਬਚ ਗਏ ਹਰ ਜਵਾਦ ਨੂੰ ਖਤਰਾ ਪੈ ਗਿਆ ਫਰੇਖਾ ਅੱਗੇ ਰਹਿਣੀ ਡਾਕਟਰ ਮੀਤ ਕੋਲ ਨਹੀਂ ਕੀ ਹੋਇਆ ਇਸ ਸਵੇਰੇ 6 ਵਜੇ ਮੈਂ ਉੱਠੀ ਆ ਤੇ ਮੈਂ ਚਾਹ ਕਰਨੇ ਉੱਠੀ ਸੀ ਫਿਰ ਮਨ ਨੂੰ ਪਤਾ ਲੱਗਿਆ ਮੈਂ ਬਾਹਰ ਫਿਰ ਕੇ ਅੰਦਰ ਵੜੀ ਤੇ ਮੇਰੇ ਬੱਚੇ ਵੀ ਨਾਲ ਕੜੇ ਸੀ ਕੰਦ ਡਿੱਗੀ ਪਰਲਾ ਪਾਸੇ ਉਹਨਾਂ ਨੇ ਮਿੱਟੀ ਖਿੱਚੀ ਜਿਹੜੀ ਕੰਦ ਡਿੱਗੀ ਜਿਹੜੀ ਬਣਾਉਣੀ ਮਿੱਟੀ ਖਿੱਚੀ ਇਹ ਖੇਤਾਂ ਦੇ ਨੇ ਖੇਤਾਂ ਦੇ ਨੇ ਮਿੱਟੀ ਚਾਰ ਪੰਜ ਦਿਨ ਪਰਸੋਂ ਉਲਿਆ ਤਿੰਨ ਚਾਰ ਦਿਨ ਹੋ ਗਏ ਇਹ ਟਰੇਲੀਆਂ ਭਰ-ਭਰ ਕੇ ਲੈ ਕੇ ਗਿਆ ਮਿੱਟੀ ਦੀਆਂ ਉਹ ਸਾਡੀ ਕੰਦ ਨੂੰ ਪੋਲ ਪੈ ਗਈ ਇਹ ਅੰਦਰ-ਅੰਦਰ ਗਾ ਬਣੀ ਗਿਆ ਗਾ ਦੇ ਕਰਕੇ ਮੇਰੀ ਕੰਦ ਸਾਰੇ ਹੱਥ ਨੂੰ ਡਿੱਗ ਗਿਆ ਅੰਦਰ ਵੀ 13 ਆ ਗਿਆ ਬਾਹਰ ਵੀ 13 ਸਾਰੀ ਕੰਦਾਂ ਬੰਦੂ ਕੁੰਦ ਸਾਰੀ ਡਿੱਗ ਗਈ। ਤੁਹਾਡੇ ਘਰ ਦੇ ਕੀ ਕੰਮ ਕਰਦੇ? ਬਿਹਾੜੀ ਜੋਤੇ ਹੀ ਕਰਦੇ ਆ। ਕਰਦੇ। ਹੋਰ ਮੈਂ ਤਾਂ ਬੋਤਲ-ਬੂਤਲਾ ਚੁੱਕੇ ਕਬੜਾ-ਕੂੜਾ ਇਕੱਠਾ ਕਰਕੇ ਫੇਰ ਬਣਾਇਆ ਸੀ। ਹੋਰ ਉਹ ਮੈਂ ਗਰੀਬ ਬੰਦਾ ਕੀ ਕਰ ਸਕਦੇ ਸੀ? ਮੇਰੇ ਤਾਂ ਨिके-ਨਿਕੇ ਜੁਆ ਗਏ, ਬਚ ਗਏ ਮੇਰੇ ਜੁਆਕ। ਉਹਨਾਂ ਦੇ ਸੱਟਾਂ ਨਹੀਂ ਲੱਗੀਆਂ ਸਭ ਬਚ ਗਏ ਉੱਪਰ। ਉਹਨਾਂ ਨੂੰ ਮੈਂ ਚੱਕੇ ਪਜਾਰ ਲੱਤੇ। ਉਹ ਜਦ ਹੀ ਕੰਦ ਡਿੱਗ ਗਈ ਸਾਰਾ ਕੁਝ ਡਿੱਗ ਗਿਆ। ਚੁੱਲ੍ਹਾ ਵੀ गिर ਗਿਆ, ਪੱਥਰ ਵੀ गिर ਗਿਆ, ਤਵਾ ਵੀ गिर ਗਿਆ। ਉਹ ਮੈਂ ਬਣਾ ਕੇ ਕਿਦੇ ਉੱਤੇ ਖਾਵਾ। ਇਕ ਕੰਦ ਆਪਣੇ ਘਰ ਆਲੇ ਪਾਸੇ ਗਿਰੀ ਐ ਬਾਹਰ ਗਿਰੀ ਬਾਹਰਲੇ ਪਾਸੇ ਗਿਰੀ ਐ ਪਰਲੇ ਪਾਸੇ ਬਾਚ ਆਇਆ ਹੋ ਗਿਆ ਪਰਲੇ ਪਾਸੇ ਗਿਰੀ ਜੇ ਅੰਦਰੋਂ ਗਿਰ ਜਾਂਦੀ ਮੇਰਾ ਨਸਕਾਨ ਬਹੁਤ ਸੀ ਮੇਰੇ ਇਹ ਕਦੋਂ ਦੀ ਕੰਦ ਬਣੀ ਹੋਈ ਐ ਇਹ ਕੰਦ ਦੋ ਤਾਂ ਹੋ ਗਈ ਸਾਲ ਹੋ ਗਈ ਹੁਣ ਕੰਦ ਬਣੀ ਨੂੰ ਸਾਲ ਹੋ ਗਈ ਇਹ ਕੰਦ ਬਣੀ ਨੂੰ ਅ ਗੇਰਨ ਦਾ ਕਾਰਨ ਨੂੰ ਪਤਾ ਲੱਗਿਆ ਕਿਉਂ ਗਿਰੀ ਇਹ ਗਿਰਦਾ ਨੇ ਮੈਨੂੰ ਨਹੀਂ ਪਤਾ ਲੱਗਿਆ ਕਰੇ ਪਰਾਂ ਤੋਂ ਪਤਾ ਲੱਗਿਆ ਹੁਣ ਅੰਦਰੋਂ ਤੋਂ ਮੇਰਾ ਸਾਫ ਹੀ ਮਕਾਨ ਸੀ ਉਧਰ ਤੋਂ ਬੱਥੇ ਥੱਲੇ ਥੱਲੇ ਘਾਰ ਹੁੰਦੀ ਰਹੀ ਉਹ 6:30 ਵਜੇ ਨਾਲ ਥੱਲੇ ਹੀ ਪੈ ਗਿਆ ਉੱਪਰਲੇ ਪਾਸੇ ਗਿਰ ਗਿਆ ਕੀ ਮੰਗ ਕੀ ਕਰਦੇ ਹੋ ਸਾਨੂੰ ਮਦਦ ਹੋਣੇ ਚਾਹੀਦੀ ਮੇਰਾ ਟੱਟਰੂ ਬਣ ਜਾਵੇ ਮੇਰੀ ਇਹ ਕੰਦ ਬਣ ਜਾਵੇ ਬਸ ਹੋਰ ਮੈਂ ਕੁਝ ਨਹੀਂ ਮੰਗਦੀ ਠੀਕ ਹੋਰ ਕੀ ਨਾਮ ਹੈ ਤੁਹਾਡਾ ਸਨੀ ਆਈ ਕਿੱਥੇ ਰਹਿੰਦੇ ਹੋ ਤੇ ਡਾਕਟਰ ਮੇਰੇ ਕੋਲ ਕੋਲ ਕੀ ਹੋਇਆ ਇਹ ਨੁਸਖਾਣ ਹੋ ਗਿਆ ਇਹ ਸਵੇਰੇ 6:30 ਵਜੇ ਤੇ ਲੈਟਰਨ ਬਾਥਰੂਮ ਬਣਿਆ ਵਰਦਾ ਸੀਗਾ ਇਹ ਕੰਦ ਵੀ ਸੀਗੀ ਹੋ ਜਾਣੀ ਨਸਕਾਨ ਤੇ ਮਕਾਨ ਦੇ ਵੀ ਤੇੜਾ ਪੈ ਗਏ ਤੇ ਜਾਣ ਕੇ ਫਿਰ ਇਹ ਦੋ ਦਿਨਾਂ ਦਾ ਜਾਣ ਕੇ ਜਿਹੜਾ ਮੀਂਹ ਪਿਆ ਵਾ ਉਹਦੇ ਕਾਰਨ ਹੋਇਆ ਜੋ ਕੁਝ ਹੋਇਆ ਜੀ ਕਾਂਦ ਕਿੱਧਰ ਨੂੰ ਗਰੀਏ ਅੰਦਰ ਨੂੰ ਗਰੀਏ ਬਾਹਰ ਨੂੰ ਗਰੀ ਕਾਂਦ ਜੀ ਪਰਲੀ ਸਾਈਡ ਨੂੰ ਗਰੀਏ ਜੀ ਖੇਤ ਹੈ ਜੀ ਇਹ ਸਰਕਾਰੀ ਮੈਕਦ ਦਾ ਲੱਗਦਾ ਵੀ ਖੇਤ ਤੇ ਜਿੱਥੇ ਜੀ ਬੀਜ ਜਿਹੜਾ ਕੋਈ ਪੈਦਾ ਹੁੰਦਾ ਹੈ ਇਹਨਾਂ ਦਾ ਤੇ ਜਾਣ ਕੇ ਉਹਨਾਂ ਨੇ ਜਾਣ ਕੇ ਮਿੱਟੀ ਖਿੱਚ ਲਈ ਤੇ ਕਾਂਦ ਦੇ ਨਾਲ-ਨਾਲ ਦੀ 4 ਇੰਚ ਕਾਂਦ ਉਹਨਾਂ ਨੇ ਬਣਾਏ ਸੀ ਜਾਨੀ ਕੋਈ ਸੁਵਿਧਾ ਹੈ ਨਹੀਂ ਸੀ ਕਾਂਦ ਦੀ ਉਹਨਾਂ ਨੇ ਪਰਲੇ ਪਾਸੇ ਕੀਤੀ ਇਹ ਕਾਦੂ ਕਰਦਿਆ ਕਰਦਿਆ ਇਹਨਾਂ ਨੇ ਦੋ ਤਾਂ ਦੋ ਦਿਨ ਮੀ ਪਿਆਵਾ ਤੇ ਜਦੋਂ ਕੰਦ ਗਿਰਗੀ ਲੈਟਰ ਬਾਥਰੂਮ ਵੀ ਜਾਨਕੀ ਨਸਕਾਨ ਕੋਈ ਨਹੀਂ ਜਾਨੀ ਬੱਚੇ ਬਚ ਗਏ ਤੇ ਜਾਨਕੀ ਮਕਾਨ ਦੇ ਤਰੇੜਾ ਆ ਗਏ ਅੰਦਰ ਵੀ ਆ ਗਏ ਤੇ ਬਾਹਰ ਵੀ ਆ ਗਏ ਐਮਸੀ ਸਾਹਿਬ ਨੂੰ ਇਸ ਸੰਬੰਧੀ ਦੱਸਿਆ ਤੁਸੀਂ ਹਾਂਜੀ ਐਮਸੀ ਘਰ ਗਿਆ ਲੈ ਤੇ ਉਹ ਕਹਿੰਦੇ ਕਿ ਆਈ ਅਸੀਂ 10 20 ਮਿੰਟਾਂ ਤੱਕ ਆ ਰਹੇ ਹਾਂ ਤੇ ਸਾਢੇ 6 ਵਜੇ ਸਾਡੀ ਮਦਦ ਕਿੱਥੇ ਜਾਵੇ ਜੀ ਅਸੀਂ ਇਹੀ ਚਾਹੁੰਦੇ ਅਸੀਂ ਦਿਆੜੀ ਜੋਤੇੜੇ ਬੰਦੇ ਆ ਮੇਰਾ ਨਾਮ ਰਜਨੀ ਬਾਰ ਨੰਬਰ 11 ਦੀ ਐਮਸੀ ਬੋਲ ਰਹੀ ਐ ਨਾ ਡਾਕਟਰ ਅਮੇਰ ਕਲੋਨੀ ਤੋਂ ਮੇਰਾ ਡਾਕਟਰ ਅਮੇਰ ਕਲੋਨੀ ਦੇ ਵਿੱਚ ਕੱਲ ਜਦੋਂ ਜਿਹੜਾ ਜਿਹੜਾ ਮੀਂਹ ਪਿਆ ਆਪਣਾ ਪਹਿਲੇ ਮੀਂਹ ਸੀਗਾ ਹਜੇ ਇਹ ਮੀਂਹ ਨੇ ਬਹੁਤ ਨੁਕਸਾਨ ਕੀਤਾ ਮੁਹੱਲੇ ਦੇ ਵਿੱਚ ਇੱਕ ਤਾਂ ਜਿਹੜੀ ਸਾਡੀ ਉਧਰ ਗਲੀ ਬਣੀ ਹੋਈ ਆ ਉਹਦੇ ਵਿੱਚ ਪੈਪਾਂ ਦਾ ਕੰਮ ਨਹੀਂ ਹੋਇਆ ਹੈਗਾ ਉਹਦੇ ਕਰਕੇ ਲੋਕਾਂ ਲੋਕਾਂ ਰਾਤ ਭੁੱਖੇ ਹੀ ਸੁੱਤੇ ਨੇ ਰੋਟੀ ਤੋਂ ਬਿਨਾਂ ਹੀ ਸੁੱਤੇ ਨੇ ਮੈਨੂੰ ਸਾਰੀ ਰਾਤ ਫੋਨ ਕਰਦੇ ਰਹੇ ਮੈਡਮ ਟੈਂਕਰ ਭੇਜ ਦਿਓ ਟੈਂਕਰ ਭੇਜ ਦਿਓ ਪਰ ਕਮੇਟੀ ਵਾਲਿਆਂ ਨੂੰ ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ ਹੂੰ ਹਾਂਜੀ ਉਹਦਾ ਵੀ ਮੈਨੂੰ ਬਹੁਤ ਹੈਗਾ ਕਮੇਟੀ ਦੇ ਵਿੱਚ ਕਿ ਕੋਈ ਨਾ ਕੋਈ ਚਲ ਬੀਬਾਂ ਦੀ ਹੈਲਪ ਕਰ ਦੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ ਸਾਰੇ ਲੋਕ ਭੁੱਖੇ ਸੁੱਤੇ ਨੇ ਰਾਤ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ ਫੇ ਨੰਬਰ 2 ਤੇ ਇੱਕ ਇਹ ਹੈਗਾ ਕਿ ਜਿਹੜਾ ਇੱਧਰ ਮਤਲਬ ਜ਼ਮੀਨ ਪੈਂਦੀ ਆ ਖਾਰਮ ਦੀ ਜ਼ਮੀਨ ਪੈਂਦੀ ਆ ਇਹ ਇਹ ਜ਼ਮੀਨ ਵਾਲਿਆਂ ਨੇ ਆ ਮਤਲਬ ਸਾਰੀ ਜ਼ਮੀਨ ਜਿਹੜੀ ਲੋਕਾਂ ਦੇ ਕੰਦਾ ਦੇ ਨਾਲ ਮਿੱਟੀ ਵੀ ਸੀਗੀ ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ ਜਿਹਦੇ ਨਾਲ ਨਾ ਹੁਣ ਸਣੀਆ ਮੁੰਡਾ ਇਹਦਾ ਘਰ ਡੱਗਾ ਰੱਸੂਏਰੇ ਹੂੰ ਉਹਦੇ ਮੁੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਬਚਾਰੇ ਦਾ ਘਰ ਡੇਗ ਗਿਆ ਬੱਚੇ ਦਾ ਪਰਿਵਾਰ ਦਾ ਮਤਲਬ ਬਚਾਅ ਹੋ ਗਿਆ ਪਰ ਮੈਂ ਚਾਹੁੰਦੀ ਆ ਕਿ ਸਰਕਾਰ ਫਾਰਮ ਵਾਲਿਆਂ ਨੂੰ ਕੀ ਇਹਨਾਂ ਦੀ ਹੈਲਪ ਕੀਤੀ ਜਾਵੇ ਇਹ कृषि ਵਿਗਿਆਨ ਵਾਲਿਆ ਆਪਣੇ ਆਪ ਸੰਭਾਲੇ ਤੋਂ कृषि ਵਿਗਿਆਨ ਹੈ ਇਹਨਾਂ ਦੀ ਜਿਹੜੀ ਜ਼ਮੀਨ ਪੈਂਦੀ ਹੈ ਪਿੱਛੇ ਫਾਰਮ ਦੀ ਠੀਕ ਹੈ ਬੈਸਾ ਜਾਨ ਨੇ ਕੰਧ ਵੀ ਇਹਨਾਂ ਨੇ ਵੀ ਕੰਧ ਬਣਾਈ ਹੋਈ ਸੀ ਪਰ ਇਹਨਾਂ ਨੇ ਕੰਧ ਦੇ ਨਾਲ ਉਹ ਮਿੱਟੀ ਚੱਕ ਲਈ ਜਿਹੜੀ ਮਿੱਟੀ ਚੱਕਣ ਕਰਕੇ ਰਾਤ ਖਾar ਪੈਣ ਕਰਕੇ ਉਹਨਾਂ ਦਾ ਘਰ ਡਿੱਗ ਗਿਆ ਹੁਣ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹ ਰਿਕੁਐਸਟ ਕਰ ਚਾਹਦੀ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਜੀ ਹਾਂਜੀ ਸਾਰੇ ਇਹਨਾਂ ਦੇ ਟਾਇਲਟ ਵਗੈਰਾ ਟੁੱਟ ਗਈ ਹੈਗੀ ਇਹਨਾਂ ਦੇ ਘਰ ਟੁੱਟ ਗਿਆ ਹੈਗਾ ਜਿਹੜਾ ਇਹਨਾਂ ਨੇ ਉਹ ਹੋਰ ਬਾਥਰੂਮ ਵਗੈਰਾ ਜੋ ਵੀ ਕਾਫੀ ਨੁਕਸਾਨ ਹੋ ਚੁੱਕਾ ਹੈ ਇਸ ਪਰਿਵਾਰ ਦਾ ਪਰ ਜਾਨ ਬਚ ਗਈ ਸਭ ਦੀ ਮੇਰਾ ਨਾਮ ਡਾਕਟਰ ਵੀਰਪਤਾ ਸਿੰਘ ਮੈਂ ਸਹਾਇਕ ਪ੍ਰੋਫੈਸਰ ਫੋਲੋ ਵਿਗਿਆਨੀ ਸੀ ਐਜੂਕੇਸ਼ਨ ਵਿਗਿਆਨ ਕੇਂਦਰ ਸੰਭਾਲ ਰਿਹਾ ਕਿ ਹਾਂ ਡਾਕਟਰ ਇੱਕ ਕੰਪਲੇਟ ਆ ਮਤਲਬ ਕਿਸੇ ਨੇ ਡਾਕਟਰ ਨੂੰ ਦੇਖ ਕੇ ਨਗਰ ਕਦਰ ਚੈੱਕ ਕਰਦੀ ਕੰਦ ਗਰੀ ਆ ਉਹਨਾਂ ਨੇ ਇਲਜ਼ਾਮ ਲਗਾਏ ਆ ਕਿ ਕੇਵੀਕੇ ਦੀ ਜਿਹੜੀ ਕੰਦ ਦੇ ਨਾਲ ਮਿੱਟੀ ਦੀ ਸਪੋਰ ਹੁੰਦੀ ਸੀ ਬੀਓ ਕੇਵੀਕੇ ਨੇ ਚੱਕ ਲਈਏ ਜਿਸ ਕਾਰਨ ਕੰਦ ਗਰੀ ਹੋਵੇ ਦੇਖੋ ਜੀ ਬੇਬੁਲਆਬ ਇਹਦਾ ਇਲਜ਼ਾਮ ਕੇਵੀਕ ਤੇ ਲਾਇਆ ਗਿਆ ਸਾਡੇ ਵਿੱਚ ਕਾਂਦੀ ਨਾਲ ਜਿਹੜੀ ਮਿੱਟੀ ਦੀ سپورਟ ਆ ਬਿਲਕੁਲ ਨਹੀਂ ਚੱਕੀ ਗਈ ਉਹ ਸਮਿਤੀ ਅੱਜ ਵੀ ਉੱਥੇ ਉਮੀ ਆ ਉਸੇ ਤਰ੍ਹਾਂ ਹੀ سپورਟ ਆ ਸਗੋਂ ਦੀ ਇਹ ਜਿਹੜੇ ਆਪਣੇ ਕਰੋਨੀ ਵਾਲੇ ਬੰਦੇ ਨੇ ਇਸ ਸਾਡੇ ਫਾਰਮ ਹੂ ਦੇ ਵਿੱਚ ਆਪਦੇ ਟਾਇਲਟਸ ਦਾ ਗੰੰਦ ਗੰਦਾ ਪਾਣੀ ਸਾਡੇ ਕਿੰਨੇ ਕਿਤੇ ਫਾਰਮ ਵਿੱਚ ਪਾਉਂਦੇ ਆ ਸਾਡੀਆਂ ਫਸਲਾਂ ਖਰਾਬ ਕਰਦੇ ਜਿਹੜੀਆਂ ਅਸੀਂ ਨੇ ਕਿਸਾਨਾਂ ਹਿੱਤ ਲਈ ਬੀਜ ਵਾਸਤੇ ਫਸਲ ਪੈਦਾ ਕਰਦੇ ਆ ਉਹਨਾਂ ਦੇ ਸੀਵਰੇਜ ਦਾ ਪਾਣੀ ਛੱਡਦੇ ਆ ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੇ ਨੇ ਅਸੀਂ ਐਸਡੀਐਮ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਤੇ ਵੀ ਸਭ ਨੂੰ ਚਿੱਠੀਆਂ ਲਿਖੀਆਂ ਉਹਦੇ ਵਿੱਚ ਵੀ ਸਾਡੇ ਇਹ ਕਿਸ ਤਰ੍ਹਾਂ ਮਤਲਬ ਇਹ ਗਟਰਸ ਦੇ ਵਿੱਚ ਦਾ ਪਾਣੀ ਸਿੱਲੇ ਕਿ ਵੀ ਕਿ ਸੁੱਟਿਆ ਜਾਂਦਾ ਉਸ ਤੋਂ ਬਾਅਦ ਚ ਅਸੀਂ ਆਪਦੇ ਤਲੰਥੀ ਕੰਦ ਦੇ ਨਾਲ ਇਹਨਾਂ ਨੂੰ ਚਾਹੀਦਾ ਨਾ ਵੀ ਤੁਸੀਂ ਆਪ ਦੀ ਗੰਦ ਖੁਦ ਕਰੋ ਖੁਦ ਵੀ ਗੰਦ ਨਹੀਂ ਕਰਦੇ ਸਾਡੀ ਗੰਦ ਦੇ ਨਾਲ ਇਹਨੇ ਪਖਾਨੇ ਬਣਾਏ ਆ ਉਹਦੇ ਬਾਬਤ ਇਹਨਾਂ ਤੋਂ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ ਜਿਹੜਾ ਸਾਡੇ ਕੋਲ ਬਿਆਨ ਉਹਨਾਂ ਨੇ ਲਿਖਤੀ ਕੋਰਗਾਈ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਵੀ ਸੁਨੀਲ ਕੁਮਾਰ ਨੇ ਲਿਖ ਦਿੱਤਾ ਬਿਆਨ ਵੀ ਅਸੀਂ ਆਪ ਦੀ ਗੰਦ ਖੁਦ ਕਰਾਂਗੇ ਕੀ ਵੀ ਕਿਤੇ ਕੰਨਾਂ ਦੇ ਨਾਲ ਅਸੀਂ ਆਪਦੇ ਪਖਾਨੇ ਨਹੀਂ ਬਣਾਵਾਂਗੇ ਤੇ ਉਸ ਤੋਂ ਬਾਅਦ ਦੂਰ ਬਣੇ ਪਖਾਨਿਆਂ ਦਾ ਪਰਬੰਧ ਪਾਣੀ ਦਾ ਬਾਹਰ ਨੂੰ ਕਰਾਂਗੇ ਪਰ ਉਸ ਤੱਕ ਇਹਨਾਂ ਨੇ ਕੇਵੀਕੇ ਦੇ ਕੰਨਾਂ ਦੇ ਨਾਲ ਪਖਾਨੇ ਬਣਾਏ ਉਹਨਾਂ ਦਾ ਪਾਣੀ ਦਾ ਵੇਸਟੇਜ ਉਹ ਕੇਵੀਕੇ ਨੂੰ ਕੱਢਿਆ ਅਸਾਂ ਵੀ ਲੇਬਰ ਖੁਦ ਸੀ ਲੇਬਰ ਭੇਜ ਕੇ ਅਸੀਂ ਉਹਨਾਂ ਦੇ ਗੱਟਰ ਬੰਦ ਕੀਤੇ ਕਈ ਵਾਰੀ ਇਹ ਵੀ ਕਿ ਕਾਰ ਸਟਾਰਕ ਵਾਲਿਆਂ ਨੂੰ ਨਵੇਂ ਕਾਉਂਸਲ ਨੂੰ ਬੁਲਾ ਕੇ ਉਹਨਾਂ ਨੇ ਗੱਟਰ ਸਾਡੇ ਦੇ ਦੀ ਬੰਦਾ ਪਾਣੀ ਤੇ ਪਾਇਆ ਟੋਬਾ ਬਣਾ ਪਈ ਉਹਨਾਂ ਦਾ ਪਾਣੀ ਵੀ ਕੱਢ ਕੇ ਗਏ ਸੋ ਜਿਹੜਾ ਜੀ ਨਹੀਂ ਕੰਦ ਦਿੱਗੀਆਂ ਇਹ ਮਤਲਬ ਉਹਨਾਂ ਖੁਦ ਹੀ ਆਪ ਹੀ ਨਹੀਂ ਤੇ ਉਹਨਾਂ ਨੇ ਕਵੀਕ ਦੀ ਕੀਤੀ ਖਾਂਦ ਨੂੰ ਖੁਦ ਦੇ ਵਿੱਚ ਪਾਣੀ ਲਾ ਲਗੇ ਪੋਲਾ ਕੀਤਾ ਕੰਦ ਨੂੰ ਜਿਹਨੇ ਕਰਕੇ ਬਾਸੇ ਵਿੱਚ ਹੋਣੇ ਤਾਂ ਦਿਗੀ ਆ ਅ ਸਰ ਜੀ ਉਹਨੇ ਆਪਣੀ ਕੰਦ ਆਪ ਬਣਾਉਣੀ ਹੈ ਤਾਂ ਕੀ ਉਹ ਬਣਾ ਸਕਦੇ ਪਰਮਿਸ਼ਨ ਕੇ ਲੈਣੀ ਪਈ ਕਵੀਕ ਤੋਂ ਤੇ ਉਹ ਵੀ ਪਰੇ ਦੇਖੋ ਜੀ ਜੇਕਰ ਤੋਂ ਉਹਨਾਂ ਕੋਲੇ ਆਪਦੀ ਲੀਗਲ ਪ੍ਰਾਪਰਟੀ ਉਹਨਾਂ ਕੋਲੇ ਆਪਦੀ ਆ ਖੁਦ ਦੀ ਆ ਤੇ ਫਿਰ ਉਹ ਆਪਦੀ ਪ੍ਰਾਪਰਟੀ ਦੇ ਵਿੱਚ ਆਪਦੀ ਕੰਦ ਬਣਾ ਸਕਦੇ ਆ ਸਮਝੋ ਜੇ ਕੋਈ ਇਤਰਾਜ ਨਹੀਂ ਹੈ ਕਿ ਕਵੀਕ ਵੀ ਜਿਹੜੇ ਦੂਰ ਦੇ ਵਿੱਚ ਉਹ ਕੁਝ ਨਾ ਕਰਨਾ ਹੂੰ ਹੂੰ ਤੇ ਲਾਈਵ ਕਰ ਸਕਦੇ ਆ ਕੋਨੇ ਜਿਹੜੀ ਕੰਦ ਗਿਰੀ ਐ ਇਕ ਤੇ ਕਿਹਦੀ ਕਿਹਦੀ ਗਰੀ ਐ ਉਹ ਕਹਿ ਰਹੇ ਨੇ 5 ਇੰਚੀ ਜਿਹੜੀ ਕੰਦ ਆ ਸਾਡੀ ਵੀ ਗਰੀ ਐ ਜੇ ਉਹ ਬਣਾਉਣੀ ਚਾਹਣ ਤਾਂ ਬਣਾ ਸਕਦੇ ਨੇ ਆਪਣੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿੰਦਾ ਜੀ ਉਹਨਾਂ ਦੀ ਖੁਦ ਦੀ ਪ੍ਰਾਪਰਟੀ ਆ ਆਪਣੀ ਪ੍ਰਾਪਰਟੀ ਦੇ ਵਿੱਚ ਚਾਹੇ 4 ਇੰਚੀ ਚਾਹੇ 9 ਇੰਚੀ ਚਾਹੇ 13 ਜਿਨੀ ਮਰਜ਼ੀ ਕੰਦ ਬਣਾਉਣ ਕੇ ਵੀ ਕਿਤੇ ਸਨਦੂਦ ਵਿੱਚ ਦਖਲ ਦਾ ਜਿਨੀਓ ਕਰ ਸਕਦੇ ਐ